ਇਹੀ ਇੱਕ ਜਿਹੜਾ ਸਵਾਲ ਇੱਕ ਵੱਡਾ ਉੱਠ ਰਿਹਾ ਸੀ ਕਿ ਉਹਨਾਂ ਨੇ ਐਲਾਨ ਵੀ ਇਹੀ ਕੀਤਾ ਸੀ ਕਿ ਭਾਰਤ ਨੂੰ ਛੱਡ ਕੇ ਬਾਕੀ ਜਗ੍ਹਾ ਤੇ ਰਿਲੀਜ਼ ਜਿਹੜੀ ਹੋਏਗੀ। ਫਿਰ ਬਾਕੀ ਜਗ੍ਹਾ ਤੇ ਇਹੋ ਜਿਹਾ ਕੀ ਹੋ ਗਿਆ ਕਿ ਕੀ ਭਾਰਤ ਨੇ ਇੰਨਾ ਜ਼ਿਆਦਾ ਪ੍ਰੈਸ਼ਰ ਪਾ
ਜਿਹੜੀ ਕੰਪਨੀ ਨੇ ਇਹਦੇ ਵਿਦੇਸ਼ਾਂ ਵਾਲੇ ਰਾਈਟਸ ਖਰੀਦੇ ਸੀ, ਅਸਲ 'ਚ ਉਹ ਇੱਕ ਪੰਜਾਬ ਦਾ ਨਾਮੀ ਫਿਲਮ ਐਕਟਰ ਆ ਤੇ ਫਿਲਮ ਪ੍ਰੋਡਿਊਸਰ ਆ, ਹਨਾ।
ਹੂੰ ਜੀ ਜੀ
ਉਹਦਾ ਵਿਦੇਸ਼ਾਂ ਵਿੱਚ ਸਿੱਕਾ ਚੱਲਦਾ, ਉਹ ਸਾਰੇ ਵਿਦੇਸ਼ੀ ਰਾਈਟਸ ਉਹਨੇ ਲੈ ਲਏ ਸੀਗੇ।
ਹੂੰ ਹੂੰ
ਤੇ ਭਾਰਤ ਸਰਕਾਰ ਨੇ ਸਾਨੂੰ ਪਤਾ ਲੱਗਿਆ ਵੀ ਉਹਨੂੰ ਡਰਾਤਾ ਹੋਇਆ ਵੀ ਜੇ ਤੂੰ ਇਹ ਫਿਲਮ ਵਿਦੇਸ਼ਾਂ ਵਿੱਚ ਰਿਲੀਜ਼ ਕਰੀ, ਅਸੀਂ ਤੇਰੀਆਂ ਭਾਰਤ ਵਿੱਚ ਸਾਰੀਆਂ ਫਿਲਮਾਂ, ਤੇਰੀ ਇਨਫੋਰਮੇਸ਼ਨ ਸਰ, ਤੇਰਾ ਜਿਹੜਾ ED CBI case ਪਾ ਦਾਂਗੇ।
ਹੂੰ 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 ਹੂੰ
ਸੋ ਜਿਹੜਾ ਪੈਸੇ ਕਮਾਉਣ ਵਾਲਾ ਬੰਦਾ ਉਹ ਡਰ ਜਾਂਦਾ, ਸੋ ਦਲੇਰ ਨਹੀਂ ਹੈਗਾ।
ਹੂੰ ਹੂੰ ਹੂੰ
ਸੋ ਜਾਂ ਤਾਂ ਚਾਹੀਦਾ ਸੀ ਵੀ ਜਿਹੜਾ ਪ੍ਰੋਡਿਊਸਰ ਡਾਇਰੈਕਟਰ ਆ ਉਹ ਕਿਸੇ ਇਹੋ ਜਿਹੇ ਬੰਦੇ ਨਾਲ ਸੰਪਰਕ ਕਰਦਾ ਜਿਹਨੂੰ ਪਹਿਲਾਂ ਕਹਿੰਦਾ ਵੀ ਭਾਰਤ ਸਰਕਾਰ ਦਾ ਪ੍ਰੈਸ਼ਰ ਆ ਸਕਦਾ, ਜੇ ਝੱਲ ਲੂੰਗਾ ਤਾਂ ਰਾਈਟਸ ਲਈਂ।
ਹੂੰ ਹੂੰ ਹੂੰ
ਉਹਨਾਂ ਨੇ ਰਾਈਟਸ ਲੈ ਲਏ, ਸਰਕਾਰ ਨੇ ਦਬਕਾ ਲਏ ਤੇ ਹੁਣ ਉਹ ਵਿਦੇਸ਼ਾਂ ਵਿੱਚ ਵੀ ਰਿਲੀਜ਼ ਨਹੀਂ ਹੋ ਰਹੀ। ਸੋ ਇਹ ਸਾਰੀ ਕਹਾਣੀ ਸਾਹਮਣੇ ਆ ਰਹੀ।
ਪਿਛਲੇ ਆਪਾਂ ਕਹਿ ਲਈਏ ਕਿ ਇੱਕ ਡੇਢ ਹਫ਼ਤੇ ਦੇ ਵਿੱਚ ਦੋ ਫਿਲਮਾਂ ਜਿਹੜੀਆਂ ਨੇ ਕਾਫੀ ਚਰਚਿਤ ਰਹੀਆਂ ਨੇ। ਐਮਰਜੈਂਸੀ ਫਿਲਮ ਜਿਹੜੀ ਤੁਸੀਂ ਕੰਗਨਾ ਰਣੌਤ ਦੀ ਸੁਣੀ ਹੋਏਗੀ, ਇੱਕ ਤਰ੍ਹਾਂ ਦੀ ਫਲੌਪ ਸਾਬਿਤ ਹੋਈ। ਔਰ ਜੇ ਅਸੀਂ ਕਹੀਏ ਕਿ ਸਰਕਾਰਾਂ ਨੇ ਪੂਰੇ ਭਾਰਤ ਦੇ ਵਿੱਚ ਲਾਈ, ਪਰ ਪੰਥ ਨੇ ਪੰਜਾਬ ਦੇ ਵਿੱਚ ਜਿਹੜੀ ਹੈ ਫਿਲਮ ਨਹੀਂ ਲੱਗਣ ਦਿੱਤੀ ਹੈਗੀ। ਔਰ ਦੂਜੀ ਫਿਲਮ ਜਿਹੜੀ ਸਰਕਾਰਾਂ ਨੇ ਇੰਟਰਨੈਸ਼ਨਲ ਪੱਧਰ ਤੇ 7 ਫਰਵਰੀ ਨੂੰ ਰਿਲੀਜ਼ ਹੋਣੀ ਸੀ, ਉਹ ਵੀ ਜਿਹੜੀ ਰਿਲੀਜ਼ ਨਹੀਂ ਹੋਣ ਦਿੱਤੀ ਹੈਗੀ। ਦੋਨਾਂ ਦੀ ਚਰਚਾ ਕਾਫੀ ਹੋ ਰਹੀ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੈਗੇ ਹੋ? ਇੱਕ ਫਿਲਮ ਦੇ ਜ਼ਰੀਏ ਸਿੱਖਾਂ ਨੂੰ ਬਦਨਾਮ ਕੀਤਾ ਜਾਣਾ ਸੀ, ਸਿੱਖਾਂ ਨੂੰ ਆਪਾਂ ਕਹਿ ਲਈਏ ਕਿ ਉਸ ਦੇ ਕਿਰਦਾਰ ਨੂੰ ਮਾੜਾ ਦਿਖਾਇਆ ਗਿਆ, ਭਾਵੇਂ ਕਿ ਉੱਥੇ ਉਹ ਐਪੀਸੋਡ ਅਵੋਇਡ ਕੀਤਾ ਜਾ ਸਕਦਾ ਸੀ, ਸਿਰਫ ਇੰਦਰਾ ਗਾਂਧੀ ਤੱਕ ਰੱਖੀ ਜਾ ਸਕਦੀ ਸੀ, ਪਰ ਜਾਣ ਬੁੱਝ ਕੇ ਤੱਥਾਂ ਦੇ ਨਾਲ ਵੀ ਜਿਹੜੀ ਛੇੜਛਾੜ ਕੀਤੀ ਗਈ। ਦੂਜੀ ਫਿਲਮ ਜੋ ਕਿ ਆਪਾਂ ਕਹਿ ਲਈਏ ਕਿ ਸੰਵਿਧਾਨਕ ਤੌਰ ਤੇ ਕੁਝ ਵੀ ਗਲਤ ਨਹੀਂ ਹੈ। ਅੱਜ ਮੈਂ ਸੀਨੀਅਰ ਵਕੀਲ ਜਿਹੜੇ ਹੈਗੇ ਨੇ ਸਰਦਾਰ ਨਾਮਕਰਨ ਸਿੰਘ, ਉਹਨਾਂ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਕਿ ਕੋਰਟ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਸਾਬਤ ਹੋਈਆਂ ਨੇ, ਤੇ ਫਿਰ ਕਿਵੇਂ ਜਿਹੜਾ ਹੈਗਾ ਇਹ ਤੁਸੀਂ ਕਹਿ ਸਕਦੇ ਹੋ ਵੀ ਇਹ ਚੀਜ਼ਾਂ ਤੇ ਕੱਟ ਲਾ ਦਿਓ? ਕੀ ਦੇਖਦੇ ਹੋ?
ਹਾਂਜੀ, ਸੋ ਜਿਹੜੀ ਐਮਰਜੈਂਸੀ ਫਿਲਮ ਹੈਗੀ ਆ ਨਾ, ਹੁਣ ਉਹ ਬੀਬੀ ਜੀ ਜਿਹੜੇ ਕਿ ਇੱਕ ਆਪਾਂ ਨੂੰ ਪਤਾ ਵੀ ਜਦੋਂ ਹਿਸਟਰੀ ਤੇ ਕੋਈ ਫਿਲਮ ਬਣਦੀ ਆ, ਉਹਦਾ ਡਾਇਰੈਕਟਰ ਪ੍ਰੋਡਿਊਸਰ ਆ ਜਿਹੜੇ ਉਹ ਹਿਸਟਰੀ ਦੀ ਡੀਪ ਇਨਸਾਈਟ ਨਾਲ ਭਰੇ ਹੋਏ ਹੋਣੇ ਚਾਹੀਦੇ ਹੈਗੇ ਆ।
ਹੂੰ
ਜਿਹੜਾ ਕਲਾਕਾਰ ਆ ਜਦੋਂ ਉਹ ਹਿਸਟਰੀ ਤੇ ਫਿਲਮ ਬਣਾਉਂਦਾ ਹੈਗਾ, ਉਹਦੀਆਂ ਜਿਹੜੀਆਂ ਇੱਕ ਤਾਂ ਉਹ ਨਹੀਂ ਹੋਣੀਆਂ ਚਾਹੀਦੀਆਂ ਬਈ ਹਾਂ ਅਲਾਈਨਮੈਂਟ ਵੀ ਉਹ ਕੋਈ ਇੱਕ ਧਿਰ ਦਾ ਹਮਾਇਤੀ ਨਹੀਂ ਹੋਣਾ ਚਾਹੀਦਾ ਵੀ ਇੱਕ ਧਿਰ ਨੂੰ ਪ੍ਰਮੋਟ ਕਰਦਾ ਜਾਂ ਨਹੀਂ।
ਅਲਾਈਨਮੈਂਟ ਨਹੀਂ ਹੋਣੀ ਚਾਹੀਦੀ ਕਿਤੇ ਜੀ। ਹੂੰ ਹੂੰ
ਹੁਣ ਐਸੇ ਵੇਲੇ ਇਹਨਾਂ ਦਿਨਾਂ ਵਿੱਚ ਹੀ ਨਾ ਸਾਡੇ ਬਹੁਤ ਵੱਡੇ ਨਾਵਲਕਾਰ ਆ ਜਸਵੀਰ ਮੰਡ, ਉਹਨਾਂ ਦਾ 1984 ਦੇ ਘਟਨਾਕ੍ਰਮ ਜਾਂ ਖਾੜਕੂ ਲਹਿਰ ਬਾਰੇ ਇੱਕ ਬਹੁਤ ਹੀ ਸੰਵੇਦਨਸ਼ੀਲ ਨਾਵਲ ਆਇਆ, ਬਹੁਤ ਉੱਚ ਪਾਏ ਦਾ ਨਾਵਲ ਆ ਉਹ, ਬਹੁਤ ਕਮਾਲ ਦਾ।
ਹੂੰ ਹੂੰ
ਔਰ ਇਹ ਹੁੰਦਾ ਵੀ ਨਾਵਲਕਾਰ ਜਾਂ ਸਾਹਿਤਕਾਰ ਨੇ ਕੋਈ ਸੇ ਧਿਰ ਦੀ ਸਾਈਡ ਨਹੀਂ ਲੈਣੀ ਹੁੰਦੀ, ਉਹਨੇ ਨਿਰਪੱਖ ਹੋ ਕੇ ਸਾਰੀਆਂ ਘਟਨਾਵਾਂ ਨੂੰ ਦੇਖਣਾ ਹੁੰਦਾ।
ਹੂੰ ਜੀ ਹੂੰ
ਸੋ ਜਸਵੀਰ ਬਾਈ ਜਸਵੀਰ ਮੰਡ ਨੇ ਜਿਹੜੇ ਖਾੜਕੂ ਲਹਿਰ ਵਿੱਚ ਸ਼ਾਮਲ ਨੌਜਵਾਨ ਨੇ ਉਹਨਾਂ ਦਾ ਸੰਵਾਦ ਰਚਾਇਆ ਹੈ ਇਤਿਹਾਸ ਨਾਲ ਵੀ ਸਾਡੇ ਗੁਰੂ ਦਾ ਸੰਦੇਸ਼ ਕੀ ਹੈ, ਅਸੀਂ ਗੁਰੂ ਦੇ ਸੰਦੇਸ਼ ਤੇ ਚੱਲ ਕੇ ਇਹ ਸਾਰੀਆਂ ਕਾਰਵਾਈਆਂ ਕਰ ਰਹੇ ਹਾਂ ਜਾਂ ਨਹੀਂ।
ਹੂੰ ਹੂੰ
ਉਹਦੇ ਵਿੱਚੋਂ ਇੱਕ ਧਿਰ ਹੈ ਜਿਹੜੀ ਗੁਰੂ ਦੇ ਸੰਦੇਸ਼ ਨੂੰ ਮੰਨ ਕੇ ਚੱਲ ਰਹੀ ਹੈਗੀ ਆ।
ਕੁਝ ਨੌਜਵਾਨ ਨੇ ਜਿਹੜੇ ਸਿਰਫ ਹਥਿਆਰਾਂ ਦੀ ਚਕਾਚੌਂਧ ਕਾਰਨ ਲਹਿਰ ਵਿੱਚ ਆਉਂਦੇ ਆ, ਉਹਨਾਂ ਨੂੰ ਧਾਰਮਿਕਤਾ ਦਾ, ਉਹਨਾਂ ਨੂੰ ਇਤਿਹਾਸ ਦਾ ਜਾਂ ਗੁਰੂ ਦੇ ਸੰਦੇਸ਼ ਦਾ ਨਹੀਂ ਪਤਾ। ਸੋ ਉਸ ਸੰਵਾਦ ਨੂੰ ਰਚਦਾ ਰਚਦਾ ਉਹ ਖਾੜਕੂ ਲਹਿਰ ਬਾਰੇ ਬਹੁਤ ਅੱਛਾ ਜਿਹੜਾ ਨਾਵਲ ਆ ਉਹਨੇ ਲਿਖਿਆ ਹੈਗਾ। ਸੋ ਜਿਹੜੀ ਆਹ ਐਮਰਜੈਂਸੀ ਫਿਲਮ ਹੈਗੀ ਆ, ਹੁਣ ਤੁਸੀਂ ਦੇਖੋ ਵੀ ਇਹ ਪ੍ਰੋਡਿਊਸਰ ਵੀ ਆਪ ਆ ਬੀਬੀ ਜੀ,
ਹੂੰ, ਐਕਟਰ ਵੀ ਆਪ ਆ, ਡਾਇਰੈਕਟਰ ਵੀ ਆਪ ਆ।
ਰਾਈਟਰ ਵੀ ਆਪ ਆ ਤੇ ਡਾਇਰੈਕਟਰ ਵੀ ਆਪ ਹੈਗੇ ਆ।
ਹੂੰ ਹੂੰ, ਪੈਸਾ ਵੀ ਇਹਨਾਂ ਦੇ ਵਿੱਚ ਕਹਿੰਦੇ ਕਾਫੀ ਲੱਗਾ ਹੋਇਆ।
ਸੋ ਹਨਾ, ਤੇ ਦੂਸਰਾ ਇਹ ਹੈਗਾ ਵੀ ਉਹ ਇੱਕ ਤਰ੍ਹਾਂ ਨਾਲ ਜਾਣੀ ਜਾਂਦੀ ਆ ਸਿੱਖਾਂ ਦੇ ਖਿਲਾਫ ਨਫ਼ਰਤ ਲੈ ਕੇ ਬੈਠੀ ਆ ਨਾ।
ਹੂੰ ਜੀ ਜੀ।
ਹਾਲਾਂਕਿ 10ਵੀਂ 12ਵੀਂ ਪਾਸ ਆ, ਪਤਾ ਨਹੀਂ ਚੰਡੀਗੜ੍ਹ ਰਹੀ ਹੈਗੀ ਆ।
ਹੂੰ
ਇੰਨੀ ਮੈਨੂੰ ਤਾਂ ਲੱਗਦਾ ਵੀ ਉਹਦਾ ਸਿਰਫ ਏਜੰਡਾ ਹੀ, ਕਿਉਂਕਿ ਉਹ ਫਿਲਮਾਂ ਵਿੱਚ ਯੂਜ਼ਲੀ ਫਲਾਪ ਹੋ ਚੁੱਕੀ ਆ।
ਹੂੰ, ਬਿਲਕੁਲ।
ਉਹਨੂੰ ਹਿੰਦੀ ਫਿਲਮ ਇੰਡਸਟਰੀ ਵਿੱਚੋਂ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਮਿਲਿਆ,
ਪਿਛਲੀਆਂ ਜਿਹੜੀਆਂ ਤਕਰੀਬਨ 8-10 ਫਿਲਮਾਂ ਔਨ ਰਿਕਾਰਡ ਫਲੌਪ ਰਹੀਆਂ ਨੇ।
ਫਲਾਪ ਰਹੀਆਂ ਨੇ। ਸੋ ਉਹ ਇੱਕ ਫਲਾਪ ਐਕਟਰੈਸ ਆ, ਉਹਨੂੰ ਲੱਗਿਆ ਵੀ ਸਰਕਾਰ ਨਾਲ ਮਿਲ ਕੇ ਸਿੱਖਾਂ ਦੇ ਖਿਲਾਫ, ਜਿਸ ਤਰ੍ਹਾਂ ਪੰਜਾਬ ਵਿੱਚ ਸ਼ਿਵ ਸੈਨਾ ਵਾਲੇ ਨਹੀਂ ਸੀ ਵੀ ਭਾਈ ਹਵਾਰਾ ਦੇ ਖਿਲਾਫ ਬੋਲਦੇ ਹੋ ਜਾਂ ਸੰਤ ਜੀ ਦੇ ਖਿਲਾਫ ਬੋਲਦੇ, ਸਿਕਿਉਰਿਟੀ ਲੈ ਲਓ।
ਜੀ ਜੀ। ਹੂੰ। ਸਿਕਿਉਰਿਟੀ ਲੈ ਲਿਓ ਜੀ। ਹੂੰ ਹੂੰ
ਸੋ ਬੀਬੀ ਉਹ ਕੰਮ ਵੱਡੇ ਪੱਧਰ ਤੇ ਕਰ ਰਹੀ ਆ ਵੀ ਉਹਨੂੰ ਪਤਾ ਲੱਗ ਗਿਆ ਢੰਗ ਤਰੀਕਾ ਵੀ ਲਾਈਮ ਲਾਈਟ ਵਿੱਚ ਜਿਹੜਾ ਕਿੱਦਾਂ ਰਹਿਣਾ ਹੈਗਾ, ਪਾਕਿਸਤਾਨ ਦੇ ਖਿਲਾਫ, ਸਿੱਖਾਂ ਦੇ ਖਿਲਾਫ, ਇਹ ਸਾਰਾ ਕੁਝ ਇਹ ਬੋਲ ਕੇ।
ਹੂੰ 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 ਹੂੰ
ਹੁਣ ਉਹ ਸਾਰੀ ਫਿਲਮ ਵਿੱਚ ਇਤਿਹਾਸ ਕਿਤੇ ਵੀ ਹੈ ਨਹੀਂ, ਸੰਤ ਜਰਨੈਲ ਸਿੰਘ ਦੀ ਕੋਈ ਹਾਜ਼ਰੀ ਨਹੀਂ ਹੈ ਐਮਰਜੈਂਸੀ ਵੇਲੇ।
ਹੂੰ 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 ਜੀ, ਆਉਂਦੇ ਆ ਜੀ।
ਉਹ 1978 ਵਿੱਚ ਆ ਜਿਹੜੇ ਉਹ ਬਣਦੇ ਆ। ਤੇ ਇਸ ਫਿਲਮ ਵਿੱਚ ਫਿਰ ਗੋਲੀਆਂ ਚੱਲਦੀਆਂ, ਬੰਦੇ ਮਰਦੇ, ਉਹ ਸਾਰਾ ਕੁਝ ਦਿਖਾਇਆ ਹੈ।
ਹੂੰ
ਐਮਰਜੈਂਸੀ ਤੱਕ ਉਹ ਕੁਝ ਵੀ ਨਹੀਂ ਵਾਪਰਿਆ। ਸੋ ਤੱਥਾਂ ਦੇ ਆਧਾਰ ਤੇ ਔਰ ਇਤਿਹਾਸ ਦੇ ਆਧਾਰ ਤੇ ਵੀ ਉਹ ਗਲਤ ਆ।
ਜੀ ਜੀ।
ਸੰਤ ਜੀ ਦਾ ਕਿਰਦਾਰ ਕਿਸੇ ਨੌਜਵਾਨ ਵੱਲੋਂ ਨਿਭਾਇਆ ਗਿਆ, ਸੋ ਉਹਦੇ ਵਿੱਚੋਂ ਮੈਂ ਨਹੀਂ ਦੇਖਦਾ, ਨਾ ਮੈਂ ਦੇਖੀ ਹੈਗੀ ਆ ਵੀ ਉਹ ਜਿਹੜੇ ਟ੍ਰੇਲਰ ਜੇ ਆਉਂਦੇ ਆ ਟੈਲੀਵਿਜ਼ਨਾਂ ਤੇ ਅਸੀਂ ਉਹ ਦੇਖੇ ਹੈਗੇ ਆ।
ਹੂੰ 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 ਜੀ ਜੀ ਜੀ। ਹੂੰ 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 ਹੂੰ
ਸੋ ਜਦੋਂ ਤੁਸੀਂ ਹਿਸਟਰੀ ਨੂੰ ਡਿਸਟੋਰਟ ਕਰਕੇ ਫਿਲਮ ਬਣਾਉਂਦੇ ਹੋ, ਤੁਸੀਂ ਦੇਖੋ ਵੀ ਸਮੁੱਚੇ ਭਾਰਤ ਵਿੱਚ ਕਿਸੇ ਨੇ ਨਹੀਂ ਦੇਖੀ ਉਹ।
ਹੂੰ ਹੂੰ ਜੀ।
80 ਕਰੋੜ ਦਾ ਬਜਟ ਆ ਉਹਦਾ, 80 ਕਰੋੜ ਲੱਗੇ ਆ ਤੇ ਹਾਲੇ ਤੱਕ 12 ਕੁ ਕਰੋੜ ਉਹਦੇ ਕਮਾਏ ਆ, ਹਨਾ।
ਹੂੰ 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 ਹੂੰ
ਸੋ ਦੂਸਰੇ ਪਾਸੇ ਖਾਲੜਾ ਸਾਹਿਬ ਦੇ ਜੀਵਨ ਤੇ ਆਧਾਰਿਤ ਆ ਵੀ ਉਹ ਸਾਰਾ ਕੁਝ ਪਬਲਿਕ ਡੋਮੇਨ 'ਚ ਪਿਆ। ਸੁਪਰੀਮ ਕੋਰਟ ਦੀਆਂ ਸੁਣਵਾਈਆਂ ਨੇ, ਹਾਈ ਕੋਰਟ ਦੀਆਂ ਸੁਣਵਾਈਆਂ ਨੇ, ਉਹਨਾਂ ਨੇ ਜਿਹੜੇ ਉਹ ਦੁਰਗਿਆਣਾ ਮੰਦਿਰ ਤੇ ਪੱਟੀ ਵਾਲੇ ਜਿਹੜਾ ਸ਼ਮਸ਼ਾਨ ਘਾਟ ਆ ਉਹਦੇ ਰਜਿਸਟਰ ਫੋਟੋ ਕਾਪੀ ਕਰਕੇ ਲਿਆਂਦੇ ਹੈਗੇ ਆ।
ਜੀ।
ਸੋ ਉੱਥੋਂ ਦੇ ਜਿਹੜੇ ਉਹ ਕੇਅਰ ਟੇਕਰ ਸੀ ਉਹਨਾਂ ਦੀ ਅਗਵਾਈਆਂ ਨੇ, ਮਤਲਬ ਕਿ ਇੰਨਾ ਕੁਝ ਹੈ, ਹਨਾ।
ਹੂੰ
ਸੋ ਸਾਰਾ ਪਬਲਿਕ ਡੋਮੇਨ ਵਿੱਚ ਪਹਿਲਾਂ ਹੀ ਆ, ਇਹਨਾਂ ਨੇ ਤਾਂ ਕਲੈਕਟ ਕੀਤਾ, ਖਾਲੜਾ ਸਾਹਿਬ ਨੇ ਕਲੈਕਟ ਕਰਕੇ ਲੋਕਾਂ ਦੇ ਸਾਹਮਣੇ ਰੱਖਿਆ, ਸਾਰੀਆਂ ਚੀਜ਼ਾਂ ਪਬਲਿਕ ਡੋਮੇਨ ਵਿੱਚ ਹੈਗੀਆਂ ਸੀ।
ਹੂੰ ਹੂੰ
ਸੋ ਉਸ ਫਿਲਮ ਨੂੰ ਵੀ ਭਾਰਤ ਵਿੱਚ ਤਾਂ ਉਹ ਸੈਂਸਰ ਦੀ ਭੇਟ ਚੜ੍ਹ ਗਈ ਹੋਈ ਆ।
ਹੂੰ ਹੂੰ
ਸੋ ਵੈਸੇ ਹੈਗਾ ਵੀ ਸਿਰਫ ਭਾਰਤ ਦਾ ਸੈਂਸਰ ਬੋਰਡ ਭਾਰਤ ਤੱਕ ਸੀਮਿਤ ਹੈ, ਵੀ ਉਹ ਭਾਰਤ ਵਿੱਚ ਸਿਰਫ।
ਹੂੰ ਹੂੰ, ਉਹ ਬਾਹਰ ਤੱਕ ਨਹੀਂ ਹੈਗਾ। ਇਹੀ ਇੱਕ ਜਿਹੜਾ ਸਵਾਲ ਇੱਕ ਵੱਡਾ ਉੱਠ ਰਿਹਾ ਸੀ ਕਿ ਉਹਨਾਂ ਨੇ ਐਲਾਨ ਵੀ ਇਹੀ ਕੀਤਾ ਸੀ ਕਿ ਭਾਰਤ ਨੂੰ ਛੱਡ ਕੇ ਬਾਕੀ ਜਗ੍ਹਾ ਤੇ ਰਿਲੀਜ਼ ਜਿਹੜੀ ਹੋਏਗੀ। ਫਿਰ ਬਾਕੀ ਜਗ੍ਹਾ ਤੇ ਇਹੋ ਜਿਹਾ ਕੀ ਹੋ ਗਿਆ ਕਿ ਕੀ ਭਾਰਤ ਨੇ ਇੰਨਾ ਜ਼ਿਆਦਾ ਪ੍ਰੈਸ਼ਰ ਪਾਤਾ?
ਹਾਂਜੀ। ਸੋ ਹੁਣ ਸਾਡੇ ਦਰਸ਼ਕਾਂ ਨੂੰ ਇਹ ਦੱਸੀਏ ਵੀ ਭਾਰਤ ਦਾ ਫਿਲਮ ਸੈਂਸਰ ਬੋਰਡ ਆ, ਸਿਰਫ ਭਾਰਤ ਵਿੱਚ ਰੋਕ ਲਾ ਸਕਦਾ ਕਿਸੇ ਵੀ ਫਿਲਮ ਦੇ ਚੱਲਣ ਤੋਂ।
ਹੂੰ ਹੂੰ ਜੀ।
ਆਪਣੀਆਂ ਬਹੁਤ ਸਾਰੀਆਂ ਫਿਲਮਾਂ ਨੇ, ਸਾਡਾ ਹੱਕ ਹੈ ਜਾਂ ਤੂਫਾਨ ਸਿੰਘ ਦੇ ਨਾਂ ਤੇ ਆਈ ਸੀ ਜਾਂ ਹੋਰ ਬਹੁਤ ਸਿੱਖ ਨੌਜਵਾਨਾਂ ਦੇ ਨਾਂ ਤੇ ਆਈਆਂ, ਭਾਰਤ ਵਿੱਚ ਨਹੀਂ ਰਿਲੀਜ਼ ਹੋਈਆਂ, ਵਿਦੇਸ਼ਾਂ ਵਿੱਚ ਉਹਨਾਂ ਨੇ ਰਿਲੀਜ਼ ਕੀਤੀਆਂ।
ਹੂੰ ਜੀ। ਔਰ ਸੰਗਤ ਨੇ ਪੂਰੀ ਆਪਾਂ ਕਹਿ ਲਈ ਵੀ ਉਹਨਾਂ ਦੀ ਪਾ ਦਿੱਤੀ, ਕਿਤੇ ਨਾ ਕਿਤੇ ਕੋਈ ਕਮੀ ਨਹੀਂ ਛੱਡੀ।
ਹਾਂ, ਛੱਡੇ।
ਹੂੰ
ਹੁਣ ਇਹਦੇ ਫਿਲਮ ਨਾਲ ਇਹ ਹੋਇਆ ਵੀ ਜਿਹੜੇ ਵਿਅਕਤੀ ਨੇ, ਜਿਹੜੀ ਕੰਪਨੀ ਨੇ ਇਹਦੇ ਵਿਦੇਸ਼ਾਂ ਵਾਲੇ ਰਾਈਟਸ ਖਰੀਦੇ ਸੀ, ਅਸਲ 'ਚ ਉਹ ਇੱਕ ਪੰਜਾਬ ਦਾ ਨਾਮੀ ਫਿਲਮ ਐਕਟਰ ਆ ਤੇ ਫਿਲਮ ਪ੍ਰੋਡਿਊਸਰ ਆ, ਹਨਾ, ਉਹਦਾ ਵਿਦੇਸ਼ਾਂ ਵਿੱਚ ਸਿੱਕਾ ਚੱਲਦਾ, ਉਹ ਸਾਰੇ ਵਿਦੇਸ਼ੀ ਰਾਈਟਸ ਉਹਨੇ ਲੈ ਲਏ ਸੀਗੇ।
ਹੂੰ ਜੀ ਜੀ। ਹੂੰ ਹੂੰ
ਤੇ ਭਾਰਤ ਸਰਕਾਰ ਨੇ, ਸਾਨੂੰ ਪਤਾ ਲੱਗਿਆ ਵੀ ਉਹਨੂੰ ਡਰਾਤਾ ਹੋਇਆ ਵੀ ਜੇ ਤੂੰ ਇਹ ਫਿਲਮ ਵਿਦੇਸ਼ਾਂ ਵਿੱਚ ਰਿਲੀਜ਼ ਕਰੀ, ਅਸੀਂ ਤੇਰੀਆਂ ਭਾਰਤ ਵਿੱਚ ਸਾਰੀਆਂ ਫਿਲਮਾਂ, ਤੇਰੀ ਇਨਫੋਰਮੇਸ਼ਨ ਸਰ, ਤੇਰਾ ਜਿਹੜਾ ਈਡੀ ਸੀਬੀਆਈ ਕੇਸ ਪਾ ਦਾਂਗੇ।
ਹੂੰ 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 ਹੂੰ
ਸੋ ਜਿਹੜਾ ਪੈਸੇ ਕਮਾਉਣ ਵਾਲਾ ਬੰਦਾ ਉਹ ਡਰ ਜਾਂਦਾ, ਸੋ ਦਲੇਰ ਨਹੀਂ ਹੈਗਾ।
ਹੂੰ ਹੂੰ ਹੂੰ
ਸੋ ਜਾਂ ਤਾਂ ਚਾਹੀਦਾ ਸੀ ਵੀ ਜਿਹੜਾ ਪ੍ਰੋਡਿਊਸਰ ਡਾਇਰੈਕਟਰ ਆ ਉਹ ਕਿਸੇ ਇਹੋ ਜਿਹੇ ਬੰਦੇ ਨਾਲ ਸੰਪਰਕ ਕਰਦਾ ਜਿਹਨੂੰ ਪਹਿਲਾਂ ਕਹਿੰਦਾ ਵੀ ਭਾਰਤ ਸਰਕਾਰ ਦਾ ਪ੍ਰੈਸ਼ਰ ਆ ਸਕਦਾ, ਜੇ ਝੱਲ ਲੂੰਗਾ ਤਾਂ ਰਾਈਟਸ ਲਈਂ।
ਹੂੰ ਹੂੰ ਹੂੰ
ਉਹਨਾਂ ਨੇ ਰਾਈਟਸ ਲੈ ਲਏ, ਸਰਕਾਰ ਨੇ ਦਬਕਾ ਲਏ ਤੇ ਹੁਣ ਉਹ ਵਿਦੇਸ਼ਾਂ ਵਿੱਚ ਵੀ ਰਿਲੀਜ਼ ਨਹੀਂ ਹੋ ਰਹੀ। ਸੋ ਇਹ ਸਾਰੀ ਕਹਾਣੀ ਸਾਹਮਣੇ ਆ ਰਹੀ ਹੈਗੀ ਆ।
ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਇਸ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਹੁੰਦਾ ਹੈ, ਕੀ ਕੋਈ ਇਸ ਤੇ ਸਟੈਂਡ ਲੈਂਦਾ ਹੈ ਜਾਂ ਫਿਰ ਇਸੇ ਤਰੀਕੇ ਦੇ ਨਾਲ ਆਪਾਂ ਕਹਿ ਲਈਏ ਕਿ ਹਨੇਰੇ ਦੇ ਵਿੱਚ ਹੀ ਇਹ ਜਿਹੜੀ ਫਿਲਮ ਹੈ ਉਹ ਰਹਿ ਜਾਵੇਗੀ। ਪਰ ਖਾਲੜਾ ਸਾਹਿਬ ਦੀ ਜਿਹੜੀ ਆਪਾਂ ਕਹਿ ਲਈਏ ਕਿ ਕੁਰਬਾਨੀ ਹੈਗੀ ਹੈ, ਉਸ ਨੇ ਜਿਹੜਾ ਹੈਗਾ ਹੈ ਪੂਰੇ ਇਸ ਮਸਲੇ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਰੌਸ਼ਨੀ ਦੇ ਵਿੱਚ ਜ਼ਰੂਰ ਲਿਆਂਦਾ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇੱਥੋਂ ਜਾ ਕੇ ਜਿਹੜੀ ਆਪਣੀ ਸ਼ਹਾਦਤ ਦਿੱਤੀ, ਉਹਨਾਂ ਦੇ ਕੋਲ ਇੱਕ ਆਪਸ਼ਨ ਸੀਗੀ ਕਿ ਆਪਣੇ ਆਪ ਨੂੰ ਜਿਹੜਾ ਹੈਗਾ ਹੈ ਬਾਹਰ ਰੱਖ ਕੇ ਸਿਕਿਉਰ ਰਹਿ ਸਕਦੇ ਸੀ, ਪਰ ਉਹਨਾਂ ਨੇ ਉਹ ਸ਼ਹਾਦਤ ਦਾ ਜਿਹੜਾ ਹੈਗਾ ਹੈ ਰਾਹ ਜਿਹੜਾ ਆਪ ਚੁਣਿਆ ਹੈਗਾ ਔਰ ਜਾਣ ਕੇ ਜਿਹੜਾ ਹੈ ਆਪਾਂ ਕਹਿ ਲਈਏ ਕਿ ਚੁਣਿਆ ਹੈਗਾ, ਜਿਹੜਾ ਉਹਨਾਂ ਦੀ ਸ਼ਹਾਦਤ ਨੂੰ ਹੋਰ ਵੀ ਜ਼ਿਆਦਾ ਵਿਲੱਖਣ ਕਰ ਦਿੰਦਾ ਹੈਗਾ।